ਜੋ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਜ਼ਿੰਮੇਵਾਰੀ ਬਹੁਤ ਵੱਡੀ ਹੈ। ਸੋ ਇਸ ਸਮੇਂ ਮਨ ਤੋਂ ਦੋ ਗੱਲਾਂ ਚੱਲ ਰਹੀਆਂ ਨੇ, ਖੁਸ਼ੀ ਦੀ ਗੱਲ ਵੀ ਪੂਰੀ ਚੱਲ ਰਹੀ ਆ ਤੇ ਇਸ ਜ਼ਿੰਮੇਵਾਰੀ ਨੂੰ ਸਹੀ ਢੰਗ ਦੇ ਨਾਲ ਨਿਭਾ ਸਕਾਂ,
ਜੀ।
ਜੋ ਸਾਡੇ ਮਾਣਯੋਗ ਨੇਤਾਵਾਂ ਨੇ ਤੇ ਪਬਲਿਕ ਨੇ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਉਹਨਾਂ ਦੇ ਆਸਾਂ ਦੇ ਮੁਤਾਬਕ ਉਸ ਤੇ ਪੂਰਾ ਉਤਰ ਸਕਾਂ। ਸੋ ਮਨ ਦੇ ਵਿੱਚੋਂ ਦੋ ਗੱਲਾਂ ਚੱਲ ਰਹੀਆਂ।
ਡਿਪਾਰਟਮੈਂਟ ਜਿਹੜੇ ਨੇ ਤੁਹਾਨੂੰ ਉਹਨਾਂ ਬਾਰੇ ਦੱਸੋ ਉਹਨਾਂ ਦੇ ਵਿੱਚ।
ਉਹ ਡਿਪਾਰਟਮੈਂਟਾਂ ਦੀ ਗੱਲ ਇਹ ਆ, ਬਹੁਤ ਜ਼ਿੰਮੇਵਾਰੀ ਵਾਲੇ, ਵੈਸੇ ਤਾਂ ਸਾਰੇ ਡਿਪਾਰਟਮੈਂਟ ਜ਼ਿੰਮੇਵਾਰੀ ਵਾਲੇ ਹੁੰਦੇ ਨੇ।
ਜਿਹੜਾ ਖਾਣ ਵਿਭਾਗ ਹੈ ਜੀ, ਪੂਰਾ ਇੱਕ ਕੰਡਿਆਂ ਦਾ ਤਾਜ ਵਾਂਗੂ ਜੀ, ਉਹਨੂੰ ਕਿਵੇਂ ਆਪ ਜੀ ਕਿਵੇਂ ਦੇਖਦੇ ਹੋ?
ਦੇਖੋ, ਮਾਈਨਿੰਗ ਦਾ ਵਿਭਾਗ ਇਰੀਗੇਸ਼ਨ ਦਾ ਹੈ ਤੇ ਅੰਡਰਗਰਾਉਂਡ ਵਾਟਰ ਦਾ ਹੈ, ਸਾਰੇ ਇਹ ਜਿਹੜੇ ਖੇਤੀ ਨਾਲ ਸੰਬੰਧਿਤ ਨੇ ਖਾਸ ਤੌਰ ਤੇ, ਇਹਨਾਂ ਦੇ ਇਹ ਸਾਰੇ ਜਿਹੜੇ ਵਿਭਾਗ ਨੇ ਉਹ ਮੈਨੂੰ ਦਿੱਤੇ ਗਏ ਨੇ। ਤੇ ਮੈਨੂੰ ਜਿੱਥੇ ਗੱਲ ਆਪਣੀ ਚੱਲ ਰਹੀ ਸੀ ਕਿ ਮੈਂ ਕਹਿ ਰਿਹਾ ਸੀ ਦੋਨੇ ਗੱਲਾਂ ਚੱਲਦੀਆਂ ਨੇ, ਪਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਯੋਗ ਰਹਿਨੁਮਾਈ ਦੇ ਵਿੱਚ ਅਸੀਂ ਇਸ ਜ਼ਿੰਮੇਵਾਰੀ ਨੂੰ ਸਹੀ ਢੰਗ ਦੇ ਨਾਲ ਨਿਭਾ ਕੇ ਲੋਕਾਂ ਨੂੰ ਉਹਨਾਂ ਦੇ ਆਸਾਂ ਦੇ ਮੁਤਾਬਕ ਪੂਰਾ ਉਤਰਾਂਗੇ।
ਅੱਛਾ, ਵਿਰੋਧੀ ਧਿਰ ਵੱਲੋਂ ਵਿਰੋਧੀ ਧਿਰ ਜਿਹੜੇ ਹੈਗੇ ਆ, ਉਹ ਇਹ ਕਹਿ ਰਹੇ ਆ ਵੀ ਮੁੱਖ ਅਹ ਜਿਹੜੇ ਮੰਤਰੀ ਹੈ, ਮਾਈਨਿੰਗ ਦੇ ਮੰਤਰੀ, ਚਾਰ ਵਾਰ ਬਦਲਦਾ, ਢਾਈ ਸਾਲਾਂ ਦੇ ਵਿੱਚ ਚਾਰ ਵਾਰ ਮੰਤਰੀ ਬਦਲ ਗਏ, ਕਾਰਨ ਕੀ ਹੈ? ਵੀਹ ਹਜ਼ਾਰ ਕਰੋੜ ਰੁਪਏ ਦੀ ਗੱਲ ਕਹੀ ਸੀ ਵੀ ਮੁਨਾਫਾ ਹੋਊਗਾ, ਉਹਦੇ ਬਾਰੇ ਕੀ ਕਹਿਣਾ?
ਤੇ ਵਿਰੋਧੀ ਧਿਰ ਨੂੰ ਤਕਲੀਫ ਕੀ ਹੈ? ਸਾਡੀ ਪਾਰਟੀ, ਸਾਡੇ ਐਮਐਲਏ, ਸਾਡਾ ਮੁੱਖ ਮੰਤਰੀ, ਉਹਨੇ ਦੇਖਣਾ ਹੈ ਵੀ ਕਿਸ ਬੰਦੇ ਤੋਂ ਕਦੋਂ ਤੇ ਕੀ ਕੰਮ ਲੈਣਾ।
ਜਿਸ ਤਰ੍ਹਾਂ ਭਗਵੰਤ ਮਾਨ ਨੇ
ਵਿਰੋਧ ਵਿਰੋਧੀ ਧਿਰ ਦੇਖੋ, ਵਿਰੋਧੀ ਧਿਰ ਲਵੇ ਕਹਿਣ ਨੂੰ ਤਾਂ ਕੁਛ ਹੈ ਨਹੀਂ। ਜੇ ਅਸੀਂ ਕੋਈ ਗੱਲ ਕਰਦੇ ਹਾਂ, ਉਹਨਾਂ ਨੇ ਉਸੇ ਤੇ ਨੁਕਤਾਚੀਨੀ ਕਰਨੀ ਹੈ। ਜੇ ਰਿਸ਼ਫਲਿੰਗ ਹੋਈ ਹੈ, ਉਸ ਤੇ ਨੁਕਤਾਚੀਨੀ ਹੈ। ਜੇ ਨਹੀਂ ਹੁੰਦੀ, ਫਲਾਣਾ ਮੰਤਰੀ ਸਹੀ ਕੰਮ ਨਹੀਂ ਕਰਦਾ, ਫਲਾਣਾ ਐਮਐਲਏ ਨਹੀਂ ਸਹੀ ਕੰਮ ਕਰਦਾ। ਇਹ ਉਹਨਾਂ ਨੇ ਆਪਣਾ ਉਹਨਾਂ ਨੂੰ ਕੋਈ ਹੱਕ ਨਹੀਂ।
ਸਰ ਸਰ ਇੱਕ ਗੱਲ ਹੈ ਜੀ ਕਿ ਪਹਿਲਾਂ ਤੁਸੀਂ ਏਜੰਟ ਤੌਰ ਤੇ ਖੁਦ ਬਣੇ ਸੀ, ਉਹਨਾਂ ਨੇ ਕੁਛ ਕੀਤਾ ਨਹੀਂ, ਤਾਂ ਤੁਸੀਂ ਆ ਕੇ ਲੋਕਾਂ ਨੂੰ ਪੂਰੀ ਉੱਪਰ ਸਕੋਗੇ ਜੀ?
ਦੇਖੋ, ਜੇ ਉਹਨਾਂ ਨੇ ਕੁਝ ਨਹੀਂ ਕੀਤਾ ਤਾਂ ਫਿਰ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ। ਮੈਂ ਇਹ ਗੱਲ ਕਹੂੰਗਾ ਕਿ ਜਿਹੜੇ ਵੀ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ ਆ, ਉਹਨਾਂ ਨੇ ਵੀ ਕਾਫੀ ਕੁਝ ਕੀਤਾ, ਪਰ ਉਹਨਾਂ ਨਹੀਂ ਕੀਤਾ ਜਿੱਡੀਆਂ ਵੱਡੀਆਂ ਤਾਕਤਾਂ ਉਹਨਾਂ ਕੋਲ ਸੀ। ਕੀਤਾ ਉਹਨਾਂ ਨੇ ਜ਼ਰੂਰ ਹੈ, ਤਾਕਤਾਂ ਬਹੁਤ ਵੱਡੀਆਂ ਰਹੀਆਂ ਨੇ, ਪਰ ਲਹਿਰੇ ਦੇ ਨਾਲ ਪਛੜੇਪਨ ਦਾ ਸ਼ਬਦ ਹੈ, ਲਹਿਰਾ ਹਲਕਾ ਪਛੜਿਆ ਹੋਇਆ, ਉਹ ਨਹੀਂ ਉਤਾਰ ਸਕੇ। ਸੋ ਇਸ ਕਰਕੇ ਲੋਕਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਿਸ ਦਿਨ ਮੈਂ ਇੱਥੇ ਐਮਐਲਏ ਬਣਿਆ, ਸਾਡੀ ਸਰਕਾਰ ਬਣੀ ਹੈ, ਮੈਨੂੰ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਦਿਨ ਕਿਹਾ ਸੀ, ਕਹਿੰਦੇ ਆਪਾਂ ਹਲਕੇ ਤੋਂ ਪਛੜੇਪਨ ਦਾ ਸ਼ਬਦ ਹੈ ਜਿਹੜਾ ਉਹ ਲਾਹ ਦਿਆਂ।
ਜੀ ਜੀ
ਔਰ ਪਿਛਲੇ ਢਾਈ ਸਾਲਾਂ ਦੇ ਵਿੱਚ ਸਾਡੀ ਸਰਕਾਰ ਨੇ ਉਹ ਕੰਮ ਕੀਤੇ ਨੇ ਜਿਹੜੇ ਚਾਲੀ ਸਾਲਾਂ ਦੇ ਵਿੱਚ ਨਹੀਂ ਕਰ ਸਕੇ।
ਜੀ
ਅਸੀਂ ਗਲੀਆਂ ਨਾਲੀਆਂ ਦੀ ਰਾਜਨੀਤੀ ਨਹੀਂ ਕੀਤੀ, ਕੰਮ ਉਹ ਵੀ ਕੀਤੇ ਆ, ਪਰ ਅਸੀਂ ਉਹ ਕੰਮ ਕੀਤੇ ਨੇ ਜਿਹੜੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕ ਸਕੇ।
ਜੀ
ਜਿਵੇਂ ਅਸੀਂ ਹਲਕੇ ਲਹਿਰੇ ਦੇ ਵਿੱਚ ਸਤਾਰਾਂ ਹਜ਼ਾਰ ਏਕੜ ਰਕਬੇ ਨੂੰ ਨਹਿਰੀ ਪਾਣੀ ਜਿਹੜਾ ਪਿਛਲੇ ਚਾਲੀ ਸਾਲਾਂ ਤੋਂ ਨਹੀਂ ਮਿਲਿਆ, ਅਸੀਂ ਉਹ ਦਿੱਤਾ।
ਕੈਮਰਾ ਨਾਲ ਉੱਤੇ ਪਿੱਛੇ ਕਿੱਥੇ
ਤੇ ਪਾਣੀ ਦਾ ਲੈਵਲ ਨੀਚੇ ਜਾ ਰਿਹਾ, ਡਾਰਕ ਜ਼ੋਨ ਦੇ ਵਿੱਚ ਹੈ। ਅਸੀਂ ਸਤਾਰਾਂ ਹਜ਼ਾਰ ਏਕੜ ਨੂੰ ਪਾਣੀ ਦੇ ਦਿੱਤਾ। ਅਸੀਂ ਜਿਹੜੀ ਘੱਗਰ ਦੀ ਮੇਨ ਇੱਥੇ ਦਿੱਕਤ ਸੀ, ਅਸੀਂ ਉਹ ਹੱਲ ਕੀਤੀ ਹੈ। ਤੇ ਇੱਥੇ ਲਹਿਰੇ ਦੇ ਵਿੱਚ ਜਿੰਨੇ ਇੱਥੇ ਭਾਵੇਂ ਕੋਈ ਮੈਂ ਕਹਿ ਲਵਾਂ ਇਸ ਦਾ ਸਟੇਡੀਅਮ ਦਾ ਕੰਮ ਆ, ਗਲੀਆਂ ਨਾਲੀਆਂ ਦਾ ਕੰਮ ਆ, ਸੜਕਾਂ ਸਭ ਟੁੱਟੀਆਂ ਹੋਈਆਂ ਸੀ, ਉਹ ਅਸੀਂ ਕਰਕੇ ਦਿੱਤਾ ਹੈ। ਭਾਖੜਾ ਦੇ ਉੱਤੇ ਰੇਲਿੰਗ ਸੀ ਜਿਹੜੀ ਲੰਬੇ ਸਮੇਂ ਤੋਂ ਮੰਗ ਸੀ, ਉਹ ਨਹੀਂ ਲੱਗੀ ਸੀ, ਲੋਕ ਆਪਦੇ ਆਪ ਨੂੰ ਤਾਂ ਸੁਰੱਖਿਅਤ ਮਹਿਸੂਸ ਕਰਦੇ ਸੀ, ਉਹ ਅਸੀਂ ਲਾ ਕੇ ਦਿੱਤੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਸ਼ਹਿਰ ਦੇ ਵਿੱਚੋਂ ਵਿੱਚ ਪੁਰਾਣਾ ਬਿਜਲੀ ਘਰ ਸੀ, ਜਿਹੜਾ ਇੱਕ ਚਾਲੀ ਸਾਲਾਂ ਤੋਂ ਉੱਥੇ
ਅੰਡਰ ਹੋਣੇ
ਗਲਤ ਬੰਦੇ ਵੀ ਗਲਤ ਅਨਸਰ ਉੱਥੇ ਬੈਠਦੇ ਸੀ, ਸੱਪਾਂ ਦਾ ਘਰ ਬਣਿਆ ਹੋਇਆ ਸੀ।
ਬਿਲਕੁਲ
ਅਸੀਂ ਹੁਣ ਉੱਥੇ ਬੜੀ ਸ਼ਾਨਦਾਰ ਬਿਲਡਿੰਗ ਚਾਰ ਕਰੋੜ ਰੁਪਏ ਦੀ ਲਾਗਤ ਦੇ ਨਾਲ
ਜੀ
ਕੱਲ੍ਹ ਨੂੰ ਉਹਦੇ ਡਿਸਮੈਂਟਲ ਦੇ ਟੈਂਡਰ ਹੋਣੇ ਨੇ ਤੇ ਆਉਣ ਵਾਲੇ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਉਹਦੇ ਸ਼ਾਨਦਾਰ ਬਿਲਡਿੰਗ ਜਿਹੜੇ ਦੋਵੇਂ ਐਸਡੀਓ ਦੇ ਐਕਸ਼ਨ ਦਾ ਉਹ ਅਸੀਂ ਦਫ਼ਤਰ ਉੱਥੇ ਬਣਾਉਣ ਜਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਵੀ ਜਿਸ ਤਰ੍ਹਾਂ ਕਾਲਜ ਇਹਨਾਂ ਨੇ ਭੱਠਲ ਕਾਲਜ ਬੰਦ ਕਰਾਇਆ ਸੀ ਇਹਨਾਂ ਨੇ, ਹੁਣ ਕਹੀ ਤੇ ਸਾਨੂੰ ਜਾਂਦੇ ਆ, ਅਸੀਂ ਉੱਥੇ ਵੀ ਕੋਈ ਐਸੀ ਸਕੀਮ ਬਣਾ ਕੇ ਦੇਵਾਂਗੇ, ਸਾਰੇ ਲੋਕ ਇਹ ਕਹਿਣਗੇ ਵੀ ਕੋਈ ਚੀਜ਼
ਬੰਦ ਕੀਤਾ ਹੋਇਆ
ਮੰਤਰੀ ਸਾਹਿਬ, ਤੁਸੀਂ ਕਦੇ ਸੁਪਨਾ ਸਜੋਇਆ ਸੀਗਾ ਵੀ ਮੰਤਰੀ ਬਣਨਾ? ਤੁਸੀਂ ਸਿਰ ਸਿਪਾਹੀ ਲੱਗੇ ਸੀ ਵੀ ਵਿਧਾਇਕ ਬਣ ਗਏ, ਵਧੀਆ ਗੱਲ ਹੈ। ਇਹਨੂੰ ਸਰਪ੍ਰਾਈਜ਼ ਗਿਫਟ ਮੰਨਦੇ ਜਾਂ ਕੁਛ ਹੋਰ?
ਨਹੀਂ। ਦੇਖੋ, ਇਹ ਕੋਈ ਇਹ ਸਾਡੀ ਪਾਰਟੀ ਦੇ ਵਿੱਚ ਕੋਈ ਮਾਮਲਾ ਨਹੀਂ। ਸਾਡੇ ਆਹ ਜਿਹੜੇ ਆਮ ਵਰਕਰ ਨੇ, ਇਹ ਵੀ ਐਮਐਲਏ ਨੇ, ਇਹ ਵੀ ਮੰਤਰੀ ਨੇ। ਜਦੋਂ ਐਮਐਲਏ ਸੀ ਅਸੀਂ, ਸਾਡਾ ਮਤਲਬ ਸੀ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਮੈਂ ਧੰਨਵਾਦ ਕਰਦਾ ਸਾਰੇ ਜਿਹੜੇ ਆ ਵੋਟਰ ਖੜੇ ਆ ਮੇਰੇ ਮੇਰੇ ਹਲਕੇ ਦੇ, ਕਿੰਨੇ ਚਾਅ ਦੇ ਨਾਲ ਆਏ।
ਹੂੰ
ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਮੈਨੂੰ ਇਸ ਯੋਗ ਬਣਾਇਆ ਕਿ ਮੈਂ ਮੰਤਰੀ ਬਣ ਸਕਾਂ।
ਜੀ।
ਮੈਨੂੰ ਜਿਤਾਇਆ, ਮੇਰੀ ਕੀ ਤਾਕਤ, ਸਾਰੇ ਤੁਸੀਂ ਜਾਣਦੇ ਹੋ ਕੌਣ ਲੋਕਾਂ ਦੇ ਮੁਕਾਬਲੇ ਖੜੇ ਸੀ।
ਜੀ।
ਪੰਚਾਇਤੀ ਚੋਣਾਂ
ਸਾਡੇ ਕੋਈ ਇਸ ਤਰ੍ਹਾਂ ਦੀ ਤਾਕਤ ਨਹੀਂ ਤੇ ਤੇ ਸਾਨੂੰ ਲੋਕਾਂ ਨੇ ਜਿਤਾਇਆ, ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰ ਸਕਾਂ, ਇਹ ਸਾਡੀ ਕੋਸ਼ਿਸ਼ ਰਹੀ ਹੈ।
ਜੀ।
ਪਹਿਲਾਂ ਐਮਐਲਏ ਦੇ ਤੌਰ ਤੇ ਮੰਤਰੀਆਂ ਦੇ ਚੱਲ ਜਾਂਦੇ ਸੀ, ਹੁਣ ਆਪ ਕੁਰਸੀ ਤੇ ਬੈਠ ਕੇ ਕਰਨਾ, ਫਰਕ ਹੈ ਨਹੀਂ।
ਮਾਈਨਿੰਗ ਮਾਫੀਆ ਨਾਲ ਕਿਵੇਂ ਨਜਿੱਠੋਗੇ?
ਪੰਚਾਇਤੀ ਚੋਣਾਂ ਨੂੰ ਲੈ ਕੇ
ਬੜਾ ਚਰਚਾ ਹੁੰਦੀ ਹੈ ਮਾਈਨਿੰਗ।
ਮਾਈਨਿੰਗ ਮਾਫੀਆ, ਮੈਂ ਸਮਝਦਾ ਸਾਰੀ ਪ੍ਰੈਸ ਨੇ ਰਾਤ ਵੀ ਮੈਨੂੰ ਇਹੀ ਗੱਲਾਂ ਕੀਤੀਆਂ ਸੀ।
ਹਾਂਜੀ ਹਾਂਜੀ ਇਹ ਹੈ ਕਰਨਾ ਕਿ ਨਹੀਂ?
ਮਾਈਨਿੰਗ ਮਾਫੀਆ ਕੀ ਚੀਜ਼ ਹੈ, ਉਹ ਕਿਹੜਾ ਬੰਦਾ ਨਾ ਦੱਸੋ ਤੁਸੀਂ ਮਾਈਨਿੰਗ ਮਾਫੀਆ ਨੂੰ ਫੜ ਲਿਆ।
ਕਈ ਅਫਸਰ ਰੋਕਣ ਜਾਂਦੇ ਜਦੋਂ ਉਹਨਾਂ ਤੇ ਵੀ ਅਟੈਕ ਕਰ ਦਿੰਦੇ ਆ।
ਕੁਛ ਨਹੀਂ ਹੈ। ਅੱਜ ਸਵੇਰੇ ਹੀ ਮੈਂ ਆਫੀਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ। ਸਾਡੇ ਕ੍ਰਿਸ਼ਨ ਕੁਮਾਰ ਜੀ ਬੜੇ ਬਹੁਤ ਬਹੁਤ ਵਧੀਆ ਅਫਸਰ ਨੇ, ਇਰੀਗੇਸ਼ਨ ਦੀ ਵੀ ਕੀਤੀ ਹੈ, ਗੋਪੀਨਾਥ ਜੀ ਨਾਲ ਕੀਤੀ ਹੈ। ਕੋਈ ਮਾਫੀ ਦੀ ਗੱਲ ਨਹੀਂ ਆਊਗੀ, ਸਰਕਾਰ ਸਖਤੀ ਨਾਲ ਮਾਫੀਆ ਨੂੰ ਕੁਚਲ ਦਊਗੀ। ਜਿਹੜੀ ਲੋਕਾਂ ਨਾਲ ਵਾਅਦੇ ਕੀਤੇ ਨੇ, ਅਸੀਂ ਰੇਤਾ ਦੇਣਾ, ਇਲੀਗਲ ਮਾਈਨਿੰਗ ਰੋਕਣੀ ਹੈ, ਬਿਲਕੁਲ ਰੋਕ ਕੇ ਹਟਾਂਗੇ, ਭਾਵੇਂ ਕੋਈ ਮਾਫੀਆ ਕਿੰਨੀ ਉੱਚੀ ਪਹੁੰਚ ਰੱਖਦਾ ਹੋਵੇ, ਸਾਰਿਆਂ ਨੂੰ ਅਸੀਂ ਕਾਨੂੰਨ ਦੇ ਅਨੁਸਾਰ ਚੱਲਾਂਗੇ।
ਮੰਤਰੀ ਸਾਹਿਬ, ਤੁਸੀਂ ਵਿਕਾਸ ਹਲਕੇ ਪਹਿਲੇ ਬਹੁਤ ਕੀਤੇ ਹੈ, ਹੁਣ ਜਿਵੇਂ ਕੱਲ ਦਾ ਮੁੱਦਾ ਉਹਦੀ ਕਿ ਹਸਪੀਟਲ ਹੈ, ਹਲਕੇ ਦੀਆਂ ਸੜਕਾਂ ਹੈ, ਸਮਾਂ ਢਾਈ ਸਾਲ ਦਾ ਹੈ, ਇਹ ਜ਼ਿੰਮੇਵਾਰੀ ਤੁਹਾਡੇ ਤੇ ਬਹੁਤ ਵੱਡੀ ਹੈ, ਇਸ ਨੂੰ ਵਿੱਚ ਸਮਾਂ ਰਹਿੰਦੇ।
ਸਮਾਂ ਢਾਈ ਸਾਲ ਦਾ ਜੇ ਕੰਮ ਕਰਨ ਦੀ ਨੀਅਤ ਹੋਵੇ, ਸਮੇਂ ਦੀ ਕੋਈ ਗੱਲ ਨਹੀਂ।
ਹੂੰ।
ਦੇਖੋ, ਸੜਕਾਂ ਦੀ ਗੱਲ ਸੀ, ਲਹਿਰਾ ਤੋਂ ਮੂਨਕ ਵਾਲੀ ਸੜਕ ਹੈ, ਇਹ ਮਨਜ਼ੂਰ ਹੋ ਗਈ ਹੈ। ਮੂਨਕ ਤੇ ਖਨੌਰੀ ਵਾਲੀ ਸੜਕ ਮਨਜ਼ੂਰ ਹੋ ਗਈ ਹੈ। ਸਾਰੇ ਪਿੰਡਾਂ ਦੇ ਵਿੱਚ ਅੱਜ ਉਨਾਸੀ ਪਿੰਡ ਨੇ, ਉਨਾਸੀ ਦੇ ਉਨਾਸੀ ਪਿੰਡਾਂ 'ਚ ਕੰਮ ਚੱਲ ਰਿਹਾ। ਮੈਂ ਗਲੀਆਂ ਨਾਲੀਆਂ ਲੋਕਾਂ ਨੂੰ ਪੁੱਛ ਕੇ ਜਿੱਥੇ ਜਿਹੜੀ ਚੀਜ਼ ਦੀ ਲੋੜ ਆ, ਅਸੀਂ ਉਹ ਦਿੱਤੀ। ਸਾਰੇ ਪਿੰਡਾਂ 'ਚ ਅਸੀਂ ਸਟੇਡੀਅਮ ਬਣਾ ਰਹੇ ਹਾਂ। ਤੇ ਪਿੱਛੇ ਜੇ ਮੈਂ ਕੰਮਾਂ ਦੀ ਗੱਲ ਕਰਾਂ, ਸੱਤਰ ਪਰਸੈਂਟ ਹਲਕੇ ਲਹਿਰੇ ਦੇ ਪਿੰਡ ਐਸੇ ਨੇ ਜਿੱਥੇ ਪੀਣ ਦਾ ਪਾਣੀ ਸਹੀ ਨਹੀਂ ਹੈ।
ਹੂੰ, ਹਾਂ ਹਾਂ
ਘੋਲਣ ਗਲਾੜੀ ਪਿੰਡਾਂ ਦੇ ਵਿੱਚ ਤੁਸੀਂ ਚਲੇ ਜਾਓ, ਲੋਕ ਭਾਖੜਾ ਦਾ ਪਾਣੀ ਪੀਂਦੇ ਆ। ਉਹ ਤੜਕੇ ਲਾਈਨਾਂ ਲੱਗੀਆਂ ਤੇ ਭਾਖੜਾ ਚੋਂ ਪਾਣੀ ਕੱਢਦੇ ਆ। ਉੱਥੇ ਮਰੇ ਡੰਗਰ ਵੀ ਹੁੰਦੇ ਨੇ।
ਜਾਨੀ ਨੁਕਸਾਨ ਵੀ ਹੋਏ ਜਿੱਥੇ
ਜਾਨੀ ਨੁਕਸਾਨ, ਜਦੋਂ ਪਾਣੀ ਭਰਨ ਲੱਗਦੇ ਜਾਨੀ ਨੁਕਸਾਨ ਵੀ ਹੁੰਦਾ।
ਹੋਏ। ਹਾਂ ਹਾਂ
ਸੋ ਧਿਆਨ ਹੀ ਕਿਸੇ ਨੇ ਕੋਈ ਨਹੀਂ ਦਿੱਤਾ। ਇਹ ਤਾਂ ਆਪਸ ਦੇ ਵਿੱਚ ਹੀ ਗਿੱਟਾ ਮਿੱਟਾ ਕਰਕੇ ਇਲੈਕਸ਼ਨ ਲੜਦੇ ਰਹੇ ਆ, ਕਿਸੇ ਨੂੰ ਉਸ ਗੱਲ 'ਚ ਜਾਣਾ ਨਹੀਂ ਤੇ ਨਹੀਂ।
Okay, thank you.
ਹਲਕੇ ਦੇ ਵਿੱਚ ਬਹੁਤ ਕੰਮ ਕਰਨ ਵਾਲੇ ਨੇ, ਸਾਰੇ ਕੰਮ ਕਰਾਂਗੇ। ਢਾਈ ਸਾਲ ਦਾ ਸਮਾਂ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਗਰੰਟੀਆਂ ਦਿੱਤੀਆਂ ਸੀ, ਸਾਰੀਆਂ ਅਸੀਂ ਗਰੰਟੀਆਂ ਪੂਰੀਆਂ ਕਰਾਂਗੇ। ਤੇਰਾਂ ਮੁਹੱਲਾ ਕਲੀਨਿਕ ਹਲਕੇ ਲਹਿਰੇ ਦੇ ਵਿੱਚ ਚੱਲ ਰਹੇ, ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਕਹਿ ਕੇ ਸੀਐਮ ਸਾਹਿਬ ਨੂੰ ਲੈ ਕੇ ਵੀ ਸਾਡੇ ਇੱਥੇ ਮੈਡੀਕਲ ਫੈਸਿਲਿਟੀ ਦੀ ਕਮੀ ਹੈ। ਤੇਰਾਂ ਮੁਹੱਲਾ ਕਲੀਨਿਕ ਚੱਲ ਰਹੇ, ਉਹਨਾਂ ਤੇ ਉਹਦੇ ਵੀ ਕਿੰਤੂ ਪਰੰਤੂ ਕਰੀ ਜਾਂਦੇ ਆ, ਕਹਿੰਦੇ ਇਹ ਵੀ ਮੁਹੱਲਾ ਕਲੀਨਿਕ ਹੈ, ਪਰ ਇਹਦੀ ਕੀਮਤ ਉਹਨਾਂ ਲੋਕਾਂ ਨੂੰ ਪਤਾ ਹੈ ਜਿਹੜੇ ਪ੍ਰਾਈਵੇਟ ਹਸਪਤਾਲਾਂ 'ਚ ਦਵਾਈ ਨਹੀਂ ਲੈ ਸਕਦੇ। ਇੱਕ ਮੁਹੱਲਾ ਕਲੀਨਿਕ ਦੇ ਵਿੱਚ ਸੌ ਪੇਸ਼ੈਂਟ ਦੀ ਐਵਰੇਜ, ਤੇ ਇਹਦੀ ਕੀਮਤ ਉਹ ਜਾਣਦੇ।
ਜੀ।
ਸੋ ਇਸ ਕਰਕੇ ਅਸੀਂ ਬਹੁਤ ਕੁਝ ਹਲਕੇ ਦੇ ਵਿੱਚ ਕੀਤਾ ਤੇ ਜਿਹੜਾ ਰਹਿੰਦਾ ਉਹ ਸਾਰਾ ਅਸੀਂ ਪੂਰਾ ਕਰਕੇ ਦਵਾਂਗੇ।
Thank you. Okay. ਮੁਬਾਰਕ।